ਬਦਲਾਅ ਦੀ ਸਰਕਾਰ ਨੇ ਹਜੇ ਤੱਕ ਤਾਂ ਕੁਝ ਵੀ ਨਹੀਂ ਪਾਇਆ, ਚਾਰ ਸਾਲ ਲੰਘ ਚੁੱਕੇ ਆ, ਇੱਕ ਵੀ ਜਿਹੜੀ ਬੱਸ ਆ ਹਜੇ ਤੱਕ ਮਹਿਕਮੇ 'ਚ ਵੀ ਨਹੀਂ, ਕਿ ਮਹਿਕਮੇ 'ਚ ਵੀ ਨਹੀਂ ਪਾਈ ਦੀ, ਉੱਦਾਂ ਵੀ ਕੋਈ ਦਿੱਤੀ ਨਹੀਂ ਬੱਸ ਹਜੇ ਤੱਕ। ਜੇ ਅਸੀਂ ਇਹਨਾਂ ਨੂੰ ਲਿਆਉਣਾ ਚਾਹੁੰਦੇ, ਇਹਨਾਂ ਦਾ ਪ੍ਰਚਾਰ ਕਰਕੇ ਕਿ ਇਹਨਾਂ ਦਾ ਪ੍ਰਚਾਰ ਅਸੀਂ ਕੀਤਾ ਸੀ ਤੇ ਲਿਆਉਣਾ ਚਾਹੁੰਦੇ ਆ, ਤੇ ਆ ਜਿਹੜੀ ਆਉਣ ਵਾਲੀਆਂ ਇਹਦੀਆਂ ਵੋਟਾਂ ਹੋਣਗੀਆਂ, ਇਲੈਕਸ਼ਨ ਹੋਊਗੀ, ਉਹਦੇ ਵਿੱਚ ਇਹਨੂੰ ਦੱਸਾਂਗੇ, ਨਤੀਜੇ ਦੱਸਣਗੇ ਕਿ ਇਹਨਾਂ ਨੇ ਜਿਹੜੇ ਇਹ ਸਰਵੈਂਟ ਆ, ਜਿਹੜੇ EMPLOYEES ਆ, ਇਹਨਾਂ ਦੇ ਸਿਰ ਤੇ ਸਰਕਾਰਾਂ ਬਣਦੀਆਂ ਤੇ ਇਹਨਾਂ ਦੇ ਸਿਰ ਤੇ ਸਰਕਾਰਾਂ ਖਤਮ ਹੁੰਦੀਆਂ ਨੇ।
ਸਾਰੇ Punjab ਦੀਆਂ ਬੱਸਾਂ ਖੜੀਆਂ ਜੀ ਪੰਜਾਬ ਰੋਡਵੇਜ਼ ਤੇ PRTC ਦੀਆਂ ਜੀ?
ਬਿਲਕੁਲ ਬਿਲਕੁਲ, ਪੂਰਾ Punjab ਖੜਾ ਹੈ, ਬਿਲਕੁਲ Punjab ਦੇ ਸਾਰੇ ਹੀ ਕਾਮੇ ਆ ਜਿਹੜੇ ਉਹ ਖੜੇ ਆ ਤੇ ਭਰਾਤੂ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ। ਇਹਨਾਂ ਤੋਂ ਪੰਜਾਂ ਸਾਲਾਂ 'ਚ ਇੱਕ ਵੀ ਬੱਸ ਨਹੀਂ ਪਈ, ਤੇ ਜੇ ਪਾਉਣ ਆਈ ਆ ਤਾਂ ਕਿਲੋਮੀਟਰ ਪਾਉਣ ਲੱਗੇ ਆ, ਤੇ ਉਹਦੇ ਵਿੱਚ ਜਿਹੜੀਆਂ ਇਹ ਸਹੂਲਤਾਂ ਨਹੀਂ ਚੱਲਣੀਆਂ ਆਧਾਰ ਕਾਰਡ ਵਾਲੀਆਂ।
ਕਦੋਂ ਤੱਕ ਬੱਸਾਂ ਬੰਦ ਰਹਿਣਗੀਆਂ ਜੀ?
ਪਹਿਲੇ ਕਹਿੰਦਾ ਜਿੰਨਾ ਚਿਰ ਸਾਡੇ ਨਾਲ ਟੇਬਲ ਟਾਕ ਨਹੀਂ ਹੁੰਦੀ, ਓਨਾ ਚਿਰ ਬੱਸਾਂ ਬੰਦ ਰਹਿਣਗੀਆਂ, ਅਸੀਂ ਨਹੀਂ ਚਲਾਵਾਂਗੇ।
ਸਾਡੇ ਮੰਤਰੀ ਸਾਹਿਬ ਨੇ ਜਿਹੜੇ ਟਰਾਂਸਪੋਰਟ ਮੰਤਰੀ ਸਾਹਿਬ ਲਾਲਜੀਤ ਭੁੱਲਰ ਸਾਹਿਬ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿ ਅਸੀਂ ਹੜਤਾਲ ਕਰਨੀ ਹੈ ਜਾਂ ਇਸ ਫੈਸਲੇ ਤੋਂ ਅਸੀਂ ਨਿਰਾਸ਼ ਹਾਂ, ਉਹਦੇ ਬਾਬਤ ਕੋਈ ਗੱਲਬਾਤ ਹੋਈ ਤੁਹਾਡੀ ਜੀ?
ਜੇ ਉਹਨਾਂ ਨੂੰ ਪਤਾ ਹੀ ਹੈ, ਉਹਨਾਂ ਨੇ ਰੇਟ ਜਿਹੜੀਆਂ ਰੇਟਾਂ ਕਰਾਈਆਂ ਉਹਨਾਂ ਨੇ ਕਰਾਈਆਂ, ਉਹਨਾਂ ਦੇ ਕਹਿਣ ਤੇ ਰੇਟਾਂ ਹੋਈਆਂ ਕਿ ਉਹਨਾਂ ਦੇ ਪ੍ਰਧਾਨ ਸੈਕਟਰੀ ਜਿਹੜੇ ਮੇਨ ਅਹੁਦੇਦਾਰ ਉਹ ਚੱਕ ਜਾਣ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਰੋਡਵੇਜ਼ ਦੇ ਜਿਹੜੇ ਕੱਚੇ ਕਾਮੇ ਨੇ ਉਹਨਾਂ ਨੇ ਹੜਤਾਲ ਕਰ ਦਿੱਤੀ ਹੈ, ਯਾਨੀ ਕਿ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਜਾਮ ਹੋ ਗਿਆ ਹੈ। ਕਿਉਂ ਇਹਨਾਂ ਵੱਲੋਂ ਹੜਤਾਲ ਕਰਨੀ ਪੈ ਗਈ, ਇਹਨਾਂ ਤੋਂ ਜਾਣਦੇ ਹਾਂ। ਵਿਕਰਮ ਸਿੰਘ ਹੁਣੀ ਸਾਡੇ ਨਾਲ ਮੌਜੂਦ ਨੇ। ਇਹ ਭਾਈ ਸਾਹਿਬ, ਕੀ ਲੋੜ ਪੈ ਗਈ ਪੰਜਾਬ ਰੋਡਵੇਜ਼ ਦੀਆਂ ਬੱਸਾਂ ਖੜੀਆਂ ਕਰਨ ਦੀ ਜੀ?
ਕਿਉਂਕਿ ਜਿਹੜਾ ਅੱਜ ਟੈਂਡਰ ਖੁੱਲ੍ਹਣਾ ਸੀ, ਢਾਈ ਵਜੇ ਦਾ ਟਾਈਮ ਸੀ ਟੈਂਡਰ ਦਾ, ਤੇ ਸਰਕਾਰ ਵੱਲੋਂ ਸਵੇਰ ਤੋਂ ਹੀ ਸਾਡੇ ਘਰਾਂ ਦੇ ਵਿੱਚ ਰੇਡਾਂ ਕੀਤੀਆਂ ਗਈਆਂ ਪੁਲਿਸ ਵੱਲੋਂ ਜਿਹੜੇ ਚਾਰ ਵਜੇ ਦੇ ਕਰੀਬ ਆ, ਤੇ ਉਹਦੇ ਵਿੱਚ ਬਹੁਤ ਸਾਰੇ ਪ੍ਰਧਾਨ ਆ ਜਾਂ ਸੂਬਾ ਆਗੂ ਜਿਹੜੇ ਅਰੈਸਟ ਕੀਤੇ ਹੋਏ ਆ, ਤੇ ਉਹਦੇ ਰੋਸ ਵਿੱਚ ਹੀ ਅਸੀਂ ਸਵੇਰ ਦੀ ਚਾਰ ਵਜੇ ਦੀ ਜਿਹੜੀ ਆ ਹੜਤਾਲ ਉਸ ਟਾਈਮ ਦੀ ਕਰਤੀ ਆ, ਕਿਹੜੀ Punjab ਦੀ ਸਰਵਿਸ ਆ ਸਾਰੀ ਬੰਦ ਕੀਤੀ ਹੋਈ ਆ। ਇਹ ਪ੍ਰੋਬਲਮ ਸਾਨੂੰ ਆਈ ਆ, ਉਹਦੇ ਰੋਸ ਵਿੱਚ ਕੀਤਾ ਕਿ ਜਿਹੜੇ ਸਾਡੇ ਪ੍ਰਧਾਨ ਸੈਕਟਰੀ ਚੱਕੇ ਗਏ ਆ, ਉਹਨਾਂ ਦੇ ਰੋਸ ਵਿੱਚ ਪੂਰਾ Punjab ਬੰਦ ਕੀਤਾ ਗਿਆ ਹੈ।
ਇਹ ਪ੍ਰਧਾਨ ਸਾਹਿਬਾਨਾਂ ਨੂੰ ਜਾਂ ਸੈਕਟਰੀਆਂ ਨੂੰ ਕਿਉਂ ਚੱਕਿਆ ਗਿਆ ਜੀ? ਪੁਲਿਸ ਵੱਲੋਂ ਹਾਊਸ ਅਰੈਸਟ ਜਾਂ ਅਰੈਸਟ ਕਿਉਂ ਕੀਤਾ ਗਿਆ ਜੀ?
ਇਹ ਤਾਂ ਸਰਕਾਰ ਚਾਹੁੰਦੀ ਹੈ ਕਿ ਇਹਨਾਂ ਦੀ ਜਿਹੜੀ ਆਵਾਜ਼ ਉਹ ਦੱਬੀ ਜਾਵੇ, ਕਿ ਜਿਹੜਾ ਪ੍ਰੋਟੈਸਟ ਆ ਇਹ ਨਾ ਕਰ ਸਕਣ ਤੇ ਅਸੀਂ ਜਿਹੜਾ ਟੈਂਡਰ ਆ ਆਪਣੇ ਤਰੀਕੇ ਨਾਲ ਖੋਲ੍ਹ ਸਕੀਏ।
ਪ੍ਰੋਟੈਸਟ ਕਰ ਕਿਉਂ ਰਹੇ ਹੋ? ਕਿਉਂ ਬੱਸਾਂ ਖੜੀਆਂ ਕਰਨੀਆਂ ਪੈ ਗਈਆਂ ਡਿਪੂਆਂ ਦੇ ਵਿੱਚ? ਰੀਜ਼ਨ ਕੀ ਹੈ ਪ੍ਰੋਟੈਸਟ ਕਰਨ ਦਾ ਤੁਹਾਡਾ ਜੀ?
ਰੀਜ਼ਨ ਇਹ ਹੈ ਕਿ ਕਿਲੋਮੀਟਰ ਜਿਹੜਾ ਸਕੀਮ ਦਾ ਕੁਹਾੜਾ ਕਾਫੀ ਲੰਮੇ ਸਮੇਂ ਤੋਂ ਲੈ ਕੇ ਸਰਕਾਰ ਆ ਰਹੀ ਸੀ, ਤੇ ਉਹ ਉਸ ਦੇ ਚੱਲਦੇ ਹੀ ਕਿ ਅੱਜ ਟੈਂਡਰ ਖੁੱਲ੍ਹਣੇ ਸੀ, ਢਾਈ ਵਜੇ ਦਾ ਟਾਈਮ ਆ ਟੈਂਡਰ ਦਾ, ਢਾਈ ਤੋਂ ਤਿੰਨ ਵਜੇ ਦਾ ਟੈਂਡਰ ਸੀ, ਆਪਾਂ ਬਾਰਾਂ ਵਜੇ ਦੀ ਕਾਲ ਦਿੱਤੀ ਹੋਈ ਸੀ ਬੰਦ ਦੀ, ਪਰ ਜਿਹੜੀ ਅਰੈਸਟ ਕਰਨ ਦੇ ਚੱਕਰ ਦੇ ਵਿੱਚ ਸਵੇਰ ਨੂੰ ਚਾਰ ਵਜੇ ਸਾਡੇ ਘਰਾਂ ਦੇ ਵਿੱਚ ਛਾਪੇ ਮਾਰੇ ਗਏ ਪੁਲਿਸ ਵੱਲੋਂ, ਕਿਉਂਕਿ ਅਸੀਂ ਕ੍ਰਾਈਮ ਤਾਂ ਕੋਈ ਕੀਤਾ ਨਹੀਂ, ਆਪਣੇ ਹੱਕ ਲਈ ਆਵਾਜ਼ ਲਾਈ ਆ, ਪਰ ਸਾਡੀ ਆਵਾਜ਼ ਦਬਾਉਣ ਲਈ ਇਹ ਸਾਰਾ ਕੁਝ ਕਰਦੀ ਪਈ ਆ। ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਜਿਹੜਾ ਕੰਮ ਆ ਸ਼ਾਂਤਮਈ ਬਹਿ ਕੇ ਸਾਡੇ ਨਾਲ ਗੱਲਬਾਤ ਕਰਦੀ, ਪਰ ਸਰਕਾਰ ਬਹਿਣ ਤੋਂ ਇਨਕਾਰ ਕਰਦੀ ਪਈ।
ਇਹ ਸਰਕਾਰ ਵੱਲੋਂ ਨਵੀਆਂ ਬੱਸਾਂ ਪਾਈਆਂ ਜਾ ਰਹੀਆਂ ਨੇ ਤੁਹਾਡੇ ਮਹਿਕਮੇ 'ਚ ਜੀ?
ਬਿਲਕੁਲ ਜੀ, ਕਿਲੋਮੀਟਰ ਸਕੀਮ ਜਿਹੜੀ ਮਾਲਕਾਂ ਦੀ ਬੱਸ, ਪ੍ਰਾਈਵੇਟ ਬੱਸ ਪਾਉਣੀ ਆ, ਪ੍ਰਾਈਵੇਟ ਘਰਾਣਿਆਂ ਦੀ ਬੱਸ ਪਾਉਣੀ ਆ।
ਤੁਹਾਨੂੰ ਤਾਂ ਸ਼ਲਾਘਾ ਕਰਨੀ ਚਾਹੀਦੀ ਸੀ ਜੇ ਨਵੀਆਂ ਬੱਸਾਂ ਪੈ ਰਹੀਆਂ ਨੇ ਜਾਂ ਕੋਈ ਬੱਸਾਂ ਤੁਹਾਡੇ ਵਿਭਾਗ 'ਚ ਆ ਰਹੀਆਂ ਨੇ, ਸਰਕਾਰ ਦੀ ਸ਼ਲਾਘਾ ਕਰਨੀ ਚਾਹੀਦੀ ਸੀ ਜੀ।
ਬਿਲਕੁਲ ਜੀ ਬਿਲਕੁਲ, ਅਸੀਂ ਕਹਿੰਦੇ ਹਾਂ ਕਿ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਮਾਲਕ ਵੱਡੇ ਘਰਾਣੇ ਦੀਆਂ ਬੱਸਾਂ ਪਾ ਜਾ ਰਹੇ ਆ। ਇਹ ਅੰਬਾਨੀਆਂ ਅਡਾਨੀਆਂ ਉਹੀ ਬਿਜ਼ਨਸ ਆ ਕਿ ਜਿਹੜੇ Punjab ਦੇ ਉੱਚ ਘਰਾਣੇ ਆ ਉਹਨਾਂ ਦੀਆਂ ਬੱਸਾਂ ਪੈਣੀਆਂ, ਸਰਕਾਰ ਆਪਣੀਆਂ ਬੱਸਾਂ ਕਿਉਂ ਨਹੀਂ ਪਾ ਰਹੀ?
ਬਾਈ, ਨੁਕਸਾਨ ਕੀ ਹੈ ਜੇ ਕਿਲੋਮੀਟਰ ਸਕੀਮ ਤਹਿਤ ਤੁਹਾਨੂੰ ਬੱਸਾਂ ਮਿਲਦੀਆਂ ਨੇ ਪੰਜਾਬ ਰੋਡਵੇਜ਼ ਦੇ ਵਿੱਚ, ਤੁਹਾਨੂੰ ਨੁਕਸਾਨ ਕੀ ਹੈ ਜੀ ਉਹਦੇ?
ਪਹਿਲੀ ਤਾਂ ਗੱਲ ਉੱਥੇ ਆਪਣੇ ਡਰਾਈਵਰ ਦੀ ਜਿਹੜੀ ਪੋਸਟ ਆ ਉਹ ਖਤਮ ਹੋ ਜੂਗੀ, ਦੂਜੀ ਸਾਡੀ ਵਰਕਸ਼ਾਪ ਖਤਮ ਹੋ ਜੂਗੀ, ਜਿਹਦੇ ਵਿੱਚ ਪੰਜ ਸਾਲ ਦਾ ਟੈਂਡਰ ਹੁੰਦਾ, ਪੰਜ ਸਾਲ ਬਾਅਦ ਮਾਲਕ ਆਪਣੀ ਬੱਸ ਚਲਾ ਕੇ ਬੱਸ ਵੀ ਵਾਪਸ ਲੈ ਜਾਂਦਾ ਤੇ ਮਹਿਕਮੇ ਵਿੱਚੋਂ ਕਰੋੜਾਂ ਰੁਪਈਆ ਵੀ ਲੈ ਕੇ ਚਲਾ ਜਾਂਦਾ, ਜਿਹਦੇ ਵਿਰੋਧ ਅਸੀਂ ਵਿਰੋਧ ਕਰਦੇ ਪਏ ਆ। ਜਿਹੜੀ ਸੈ- ਮਹਿਕਮੇ ਦੀ ਆਪਣੀ ਬੱਸ ਹੁੰਦੀ, ਉਹ ਪੰਦਰਾਂ ਸਾਲ ਚੱਲਦੀ ਆ। ਦਸ ਤੋਂ ਪੰਦਰਾਂ ਸਾਲ ਚੱਲਣ ਦੇ ਉਹ ਮਹਿਕਮੇ ਨੂੰ ਫਾਇਦਾ ਦੇ ਕੇ ਜਾਂਦੀ ਆ ਤੇ ਬਾਅਦ ਚੋਂ ਮਹਿਕਮਾ ਉਹਦੀ ਨਿਲਾਮੀ ਕਰਕੇ ਵੇਚਦਾ ਹੈ। ਪਰ ਸਰਕਾਰ ਆਪਣੀ ਬੱਸ ਪਾਉਣ ਦੀ ਬਜਾਏ ਕਿਲੋਮੀਟਰ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਪਾਉਣੀਆਂ ਚਾਹੁੰਦੀ ਆ।
ਇਹ ਸਿੰਘ ਸਾਹਿਬ, ਮੌਕੇ ਦੀਆਂ ਸਰਕਾਰਾਂ ਤਾਂ ਜਿਹੜੀਆਂ ਮੁਲਾਜ਼ਮਾਂ ਵਾਸਤੇ ਚੰਗੀਆਂ ਸਹੂਲਤਾਂ ਲੈ ਕੇ ਆਉਂਦੀਆਂ ਹੁੰਦੀਆਂ ਨੇ, ਇਹ ਸਰਕਾਰ ਨੇ ਚੰਗਾ ਫੈਸਲਾ ਨਹੀਂ ਕੀਤਾ ਤੁਹਾਡੇ ਵਾਸਤੇ ਜੀ? ਇਹ ਸਹੀ ਫੈਸਲਾ ਨਹੀਂ ਹੈਗਾ ਜੀ?
ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਬਿਲਕੁਲ ਸਹੀ ਨਹੀਂ ਹੈਗਾ, ਕਿਉਂਕਿ ਜਿੱਥੇ ਰੋ- ਰੋਜ਼ਗਾਰ ਮਿਲਣਾ ਸੀ, ਮਹਿਕਮੇ ਨੂੰ ਵੜਤ ਮਿਲਣੀ ਸੀ, ਜੋ ਮਹਿਕਮੇ 'ਚ ਕਰੋੜਾਂ ਰੁਪਈਆ ਚਲਾ ਜਾਣਾ ਤੇ ਉਹ ਮਹਿਕਮਾ ਡਾਊਨ ਹੋਊਗਾ ਦਿਨੋਂ ਦਿਨ। ਜਦੋਂ ਡੇਲੀ ਦੀ ਅੱਠ ਸੌ ਕਿਲੋਮੀਟਰ ਦੀ ਉਹਨਾਂ ਦੀ ਹੈਗੀ ਆ ਰਫਤਾਰ ਵੀ ਅੱਠ ਸੌ ਕਿਲੋਮੀਟਰ ਉਹਨਾਂ ਨੂੰ ਕਰਾਉਣੇ ਆ ਜਾਂ ਛੇ ਸੌ ਕਰਾਉਣੇ ਆ ਤੇ ਪੱਚੀ ਛੱਬੀ ਰੁਪਏ ਕਿਲੋਮੀਟਰ ਤੇ ਜਾਣੇ ਆ, ਉਹ ਮਹਿਕਮੇ ਵਿੱਚੋਂ ਜਾਣਾ, ਮਹਿਕਮੇ ਦਾ ਤੇਲ ਜਾਣਾ, ਸੀ- ਮਹਿਕਮੇ ਚੋਂ ਡਰਾਈਵਰ ਦੀ ਪੋਸਟ ਖਤਮ ਹੋਣੀ ਆ। ਬਹੁਤ ਲਾਜ਼ਮੀ ਹੁੰਦੀ ਆ ਕਿ ਇੱਕ ਡਰਾਈਵਰ ਹੁੰਦਾ ਜਿਹੜਾ ਮਹਿਕਮੇ ਦਾ ਹੋਵੇ, ਸਰਕਾਰੀ ਮੁਲਾਜ਼ਮ ਹੋਵੇ, ਉਹਨੂੰ ਬਹੁਤ ਕੁਝ ਦੇਖਣਾ ਪੈਂਦਾ ਮਹਿਕਮੇ ਪ੍ਰਤੀ।
ਆਮ ਲੋਕਾਂ ਦਾ ਕੀ ਕਸੂਰ ਹੈ ਜੀ? ਆਧਾਰ ਕਾਰਡ ਤੇ ਮੁਫਤ ਸਫ਼ਰ ਕਰਨ ਵਾਲੀਆਂ ਬੀਬੀਆਂ ਦਾ ਕੀ ਕਸੂਰ ਹੈ? ਅੱਜ ਤੁਸੀਂ ਸਾਰੀਆਂ ਬੱਸਾਂ ਖੜਾਤੀਆਂ ਜੀ।
ਬਿਲਕੁਲ, ਅਸੀਂ ਉਹਨਾਂ ਬੱਸਾਂ ਵਿੱਚ ਕਰਦੇ ਪਏ ਆ ਕਿ ਜਿੱਥੇ ਇੰਨੀ ਪਰੇਸ਼ਾਨੀ ਬੀਬੀਆਂ ਨੂੰ ਆਉਂਦੀ ਆ, ਹਰ ਡੇਲੀ ਦਾ ਕੰਮ ਆ ਕਿ ਹਜ਼ਾਰਾਂ ਸਵਾਰੀਆਂ ਜਿਹੜੀਆਂ ਅੱਡਿਆਂ ਤੇ ਖੱਜਲ ਖਰਾਬ ਹੁੰਦੀਆਂ। ਅਸੀਂ ਮਹਿਕਮੇ ਨੂੰ ਇਹੀ ਕੀਤਾ ਸੀ ਕਿ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ। ਜਿਹੜੀ ਦਸ ਹਜ਼ਾਰ ਦੀ ਸਾਡੀ ਡਿਮਾਂਡ ਸੀ, ਦਸ ਹਜ਼ਾਰ ਨਹੀਂ ਪਾਉਣੀ ਤਾਂ ਕੋਈ ਦੋ ਜਾਂ ਤਿੰਨ ਹਜ਼ਾਰ ਹੀ ਪਾ ਦਿੰਦੇ। ਇਹਨਾਂ ਤੋਂ ਪੰਜਾਂ ਸਾਲਾਂ 'ਚ ਇੱਕ ਵੀ ਬੱਸ ਨਹੀਂ ਪਈ, ਤੇ ਜੇ ਪਾਉਣਾ ਹੀ ਆ ਤਾਂ ਕਿਲੋਮੀਟਰ ਪਾਉਣ ਲੱਗੇ ਆ, ਤਾਂ ਉਹਦੇ ਵਿੱਚ ਜਿਹੜੀਆਂ ਇਹ ਸਹੂਲਤਾਂ ਨਹੀਂ ਚੱਲਣੀਆਂ ਆਧਾਰ ਕਾਰਡ ਵਾਲੀਆਂ।
ਤੇ ਕਾਂਗਰਸੀਆਂ ਅਕਾਲੀਆਂ ਵੇਲੇ ਇਸ ਤਰ੍ਹਾਂ ਦੀਆਂ ਬੱਸਾਂ ਪਾਈਆਂ ਗਈਆਂ ਸੀਗੀਆਂ ਕਿਲੋਮੀਟਰ ਵਾਲੀਆਂ ਜੀ?
ਨਹੀਂ, ਕਾਂਗਰਸ ਦੇ ਰਾਜ 'ਚ ਨਹੀਂ ਪਈਆਂ ਗਈਆਂ। ਕਾਂਗਰਸ ਨੇ ਸਗੋਂ ਮਹਿਕਮੇ ਦੀਆਂ ਬੱਸਾਂ ਦੋ ਵਾਰ ਪਾਈਆਂ ਸੀ। ਇੱਕ ਵਾਰ ਕੈਪਟਨ ਸਾਹਿਬ ਨੇ ਜਾਣ ਸ਼ੁਰੂ ਆਉਂਦਿਆਂ ਪਾਈਆਂ ਸੀ, ਜਾਣ ਲੱਗੇ ਨੇ ਰਾਜੇ ਵੜਿੰਗ ਨੇ ਪਾਈਆਂ ਸੀ, ਜਿਹੜੀ ਅੱਠ ਨੌ ਸੌ ਬੱਸ ਉਹਨਾਂ ਦੇ ਕਾਲ ਕਾਰਜਕਾਲ ਦੇ ਵਿੱਚ ਪਈ ਸੀ।
ਤੇ ਬਦਲਾਅ ਵਾਲੀ ਸਰਕਾਰ ਨੇ ਜੀ?
ਬਦਲਾਅ ਦੀ ਸਰਕਾਰ ਨੇ ਹਜੇ ਤੱਕ ਤਾਂ ਕੁਝ ਵੀ ਨਹੀਂ ਪਾਇਆ, ਚਾਰ ਸਾਲ ਲੰਘ ਚੁੱਕੇ ਆ, ਇੱਕ ਵੀ ਜਿਹੜੀ ਬੱਸ ਆ ਹਜੇ ਤੱਕ ਮਹਿਕਮੇ 'ਚ ਵੀ ਨਹੀਂ ਕਿ ਮਹਿਕਮੇ 'ਚ ਵੀ ਨਹੀਂ ਪਾਈ ਦੀ, ਉੱਦਾਂ ਵੀ ਕੋਈ ਦਿੱਤੀ ਨਹੀਂ ਬੱਸ ਹਜੇ ਤੱਕ।
ਤੁਹਾਨੂੰ ਵੀ ਹਾਊਸ ਅਰੈਸਟ ਕੀਤਾ ਗਿਆ ਸੀਗਾ ਜੇ ਤੁਹਾਨੂੰ ਡਿਟੇਨ ਕੀਤਾ ਗਿਆ ਸੀਗਾ ਜੀ?
ਨਹੀਂ, ਚਾਰ ਵਜੇ ਸਵਾ ਚਾਰ ਦੇ ਕਰੀਬ ਸਾਡੇ ਘਰ ਵੀ ਰੇਡ ਪਈ ਸੀ, ਪਰ ਮੈਂ ਘਰੋਂ ਜਾ ਚੁੱਕਾ ਸੀ ਜਦੋਂ ਰੇਡ ਪਈ ਆ। ਪਰ ਕਾਫੀ ਪ੍ਰਧਾਨ ਆ ਜਿਹੜੇ ਵੀਹ ਤੋਂ ਤੀਹ ਬੰਦੇ ਆ ਜਿਹੜੇ ਮੇਨ ਲੀਡਰ ਆ ਜਿਹੜੇ ਅਰੈਸਟ ਕੀਤੇ ਹੋਏ ਆ, ਤੇ ਸਾਡੀ ਇਹੀ ਡਿਮਾਂਡ ਆ ਕਿ ਉਹਨਾਂ ਨੂੰ ਤੁਰੰਤ ਜਲਦੀ ਤੋਂ ਜਲਦੀ ਛੱਡਿਆ ਜਾਵੇ।
ਤੇ ਸਾਰੇ ਪੰਜਾਬ ਦੀਆਂ ਬੱਸਾਂ ਖੜੀਆਂ ਜੀ ਪੰਜਾਬ ਰੋਡਵੇਜ਼ ਤੇ PRTC ਦੀਆਂ ਜੀ?
ਬਿਲਕੁਲ ਬਿਲਕੁਲ, ਪੂਰਾ Punjab ਖੜਾ ਹੈ। ਬਿਲਕੁਲ, Punjab ਦੇ ਸਾਰੇ ਹੀ ਕਾਮੇ ਆ ਜਿਹੜੇ ਉਹ ਖੜੇ ਆ ਤੇ ਭਰਾਤੂ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ।
ਤੇ ਕਦੋਂ ਤੱਕ ਬੱਸਾਂ ਬੰਦ ਰਹਿਣਗੀਆਂ ਜੀ?
ਪਹਿਲੇ ਕਹਿੰਦਾ ਜਿੰਨਾ ਚਿਰ ਸਾਡੇ ਨਾਲ ਟੇਬਲ ਟਾਕ ਨਹੀਂ ਹੁੰਦੀ, ਓਨਾ ਚਿਰ ਬੱਸਾਂ ਬੰਦ ਰਹਿਣਗੀਆਂ, ਅਸੀਂ ਨਹੀਂ ਚਲਾਵਾਂਗੇ। ਜਿੰਨਾ ਚਿਰ ਸਾਡੇ ਪ੍ਰਧਾਨ ਸੈਕਟਰੀ ਨਹੀਂ ਅਰੈਸਟ ਜਿਹੜੇ ਅਰੈਸਟ ਕੀਤੇ ਹੋਏ ਉਹ ਨਹੀਂ ਛੱਡਦੇ ਰਿਹਾ ਕਰਦੇ, ਓਨਾ ਚਿਰ ਤੁਰੰਤ ਬੰਦ ਹੀ ਰਹੂਗਾ।
ਇਸ ਪੂਰੇ ਮਸਲੇ ਨੂੰ ਲੈ ਕੇ ਤੁਹਾਡੇ ਮੰਤਰੀ ਸਾਹਿਬ ਨੇ ਜਿਹੜੇ ਟਰਾਂਸਪੋਰਟ ਮੰਤਰੀ ਸਾਹਿਬ ਲਾਲਜੀਤ ਭੁੱਲਰ ਸਾਹਿਬ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿ ਅਸੀਂ ਹੜਤਾਲ ਕਰਨੀ ਹੈ ਜਾਂ ਇਸ ਫੈਸਲੇ ਤੋਂ ਅਸੀਂ ਨਿਰਾਸ਼ ਹਾਂ, ਉਹਦੇ ਬਾਬਤ ਕੋਈ ਗੱਲਬਾਤ ਹੋਈ ਤੁਹਾਡੀ ਜੀ?
ਜੇ ਉਹਨਾਂ ਨੂੰ ਪਤਾ ਹੀ ਹੈ, ਉਹਨਾਂ ਨੇ ਰੇਟ ਜਿਹੜੀਆਂ ਰੇਟਾਂ ਕਰਾਈਆਂ ਉਹਨਾਂ ਨੇ ਕਰਾਈਆਂ, ਉਹਨਾਂ ਦੇ ਕਹਿਣ ਤੇ ਰੇਡਾਂ ਹੋਈਆਂ ਕਿ ਉਹਨਾਂ ਦੇ ਪ੍ਰਧਾਨ ਸੈਕਟਰੀ ਜਿਹੜੇ ਮੇਨ ਅਹੁਦੇਦਾਰ ਉਹ ਚੱਕ ਜਾਣ। ਜੇ ਉਹਨਾਂ ਨੂੰ ਨਹੀਂ ਪਤਾ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ, ਪਰ ਉਹਨਾਂ ਨੂੰ ਜਦੋਂ ਨੋਟੀਫਿਕੇਸ਼ਨ ਦਿੱਤਾ ਸੀ ਅਠਾਈ ਤਰੀਕ ਨੂੰ ਬਾਰਾਂ ਵਜੇ ਤੋਂ ਹੜਤਾਲ ਜਾਵਾਂਗੇ, ਤੇ ਉਹਨਾਂ ਦਾ ਫਰਜ਼ ਬਣਦਾ ਸੀ ਇੱਕ ਵਾਰ ਸਾਡੇ ਨਾਲ ਬਹਿ ਕੇ ਗੱਲ ਕਰਦੇ, ਸਾਨੂੰ ਮੀਟਿੰਗ ਦਿੰਦੇ, ਪਰ ਮੀਟਿੰਗ ਦਿੰਦੇ ਹੀ ਨਹੀਂ ਆ। ਕੀ ਕਰੀਏ ਅਸੀਂ?
ਐ ਤੁਹਾਡੇ ਘਰਾਂ ਤੇ ਰੇਡ ਕਰਕੇ ਕਿਲੋਮੀਟਰ ਦੀ ਸਕੀਮ ਤਹਿਤ ਬੱਸਾਂ ਪੈ ਜਾਣਗੀਆਂ ਜੀ ਮਹਿਕਮੇ 'ਚ?
ਬਿਲਕੁਲ ਜੀ, ਇੱਦਾਂ ਹੀ ਪੈਣ ਨਹੀਂ ਦੇਵਾਂਗੇ ਜੀ।
ਜਿੰਨਾ ਜ਼ੋਰ ਲਾਵਾਂਗੇ ਆਪਾਂ ਆਪਾਂ ਜ਼ੋਰ ਦਿਲੋਂ ਲਾਵਾਂਗੇ ਪੂਰਾ। ਅਸੀਂ ਮਹਿਕਮੇ ਦੀ ਬੱਸ ਮਹਿਕਮੇ 'ਚ ਪਾਵਾਂਗੇ, ਕਿਲੋਮੀਟਰ ਬੱਸ ਨਹੀਂ ਆਉਣ ਦੇਵਾਂਗੇ।
ਤੇ ਲਾਸਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕੀ ਮੈਸੇਜ ਦਿਓਗੇ ਕਿ ਆ, ਪੰਜਾਬ ਰੋਡਵੇਜ਼ ਦੇ ਕਰਮਚਾਰੀ ਹੋਣ ਦੇ ਨਾਤੇ ਉਹਨਾਂ ਨੂੰ ਕੀ ਮੈਸੇਜ ਦਿਓਗੇ ਜੀ?
ਸਾਡਾ ਤਾਂ ਮੈਸੇਜ ਇਹੀ ਆ, ਜੇ ਅਸੀਂ ਇਹਨਾਂ ਨੂੰ ਲਿਆਉਣਾ ਜਾਣਦੇ, ਇਹਨਾਂ ਦਾ ਪ੍ਰਚਾਰ ਕਰਕੇ ਕਿ ਇਹਨਾਂ ਦਾ ਪ੍ਰਚਾਰ ਅਸੀਂ ਕੀਤਾ ਸੀ ਤੇ ਲਿਆਉਣਾ ਜਾਣਦੇ ਆ, ਤੇ ਆ ਜਿਹੜੀ ਆਉਣ ਵਾਲੀਆਂ ਇਹਦੀਆਂ ਵੋਟਾਂ ਹੋਣਗੀਆਂ, ਇਲੈਕਸ਼ਨ ਹੋਊਗੀ, ਉਹਦੇ ਵਿੱਚ ਇਹਨੂੰ ਦੱਸਾਂਗੇ, ਨਤੀਜੇ ਦੱਸਣਗੇ ਕਿ ਇਹਨਾਂ ਨੇ ਜਿਹੜੇ ਇਹ ਸਰਵੈਂਟ ਆ, ਜਿਹੜੇ EMPLOYEES ਆ, ਇਹਨਾਂ ਦੇ ਸਿਰ ਤੇ ਸਰਕਾਰਾਂ ਬਣਦੀਆਂ ਤੇ ਇਹਨਾਂ ਦੇ ਸਿਰ ਤੇ ਸਰਕਾਰਾਂ ਖਤਮ ਹੁੰਦੀਆਂ ਨੇ।
ਮੰਨ ਕੇ ਚੱਲੋ ਜੇ ਕਿਲੋਮੀਟਰ ਸਕੀਮ ਤਹਿਤ ਬੱਸਾਂ ਤੁਹਾਡੇ ਵਿਭਾਗ 'ਚ ਪੈਂਦੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਐਕਸ਼ਨ ਕੀ ਹੋਣਗੇ? ਜੇ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਤਹਿਤ ਬੱਸਾਂ ਜਿਹੜੀਆਂ ਪਾ ਦਿੱਤੀਆਂ ਜਾਂਦੀਆਂ ਨੇ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਉਹਨਾਂ ਦਾ ਨੁਕਸਾਨ ਹੈ, ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਜੀ ਆਉਣ ਵਾਲਾ?
ਪਹਿਲੀ ਤਾਂ ਗੱਲ, ਅਸੀਂ ਕਿਲੋਮੀਟਰ ਸਕੀਮ ਤੇ ਮਨਾ ਕਰ ਚੁੱਕੇ ਕਿ ਇਹ ਕਨੈਕਟਰ ਹੀ ਨਹੀਂ ਦੇਵਾਂਗੇ ਆਪਣਾ। ਦੂਸਰੀ ਗੱਲ ਆ,
ਜੇ ਸਰਕਾਰ ਨੇ ਬੱਸਾਂ ਪਾ ਲਈਆਂ, ਫਿਰ ਕੰਡਕਟਰ ਵੀ ਹਾਇਰ ਕਰ ਸਕਦੇ ਜੀ ਉਹ?
ਉਹ ਤਾਂ ਫਿਰ ਬਾਅਦ ਦੀਆਂ ਗੱਲਾਂ ਜੀ, ਹਜੇ ਤਾਂ ਉਹਨਾਂ ਨੇ ਪਹਿਲਾਂ ਪੋਸਟ ਡਰਾਈਵਰ ਦੀ ਖਤਮ ਕੀਤੀ ਆ। ਸਾਰਾ ਕੁਝ ਸਾਰਾ ਕੁਝ ਇੱਕੋ ਦਮ ਖਤਮ ਨਹੀਂ ਕਰ ਸਕਦੇ। ਅਦਾਰਾ ਉਹਨਾਂ ਨੂੰ ਦੇਣਾ ਪ੍ਰਾਈਵੇਟ ਦੇ ਹੱਥਾਂ 'ਚ। ਜਿਹੜੀ ਸਰਕਾਰ ਦੀ ਪਾਲਿਸੀ ਆ, ਇਹ ਸਰਕਾਰ ਇਸ ਟਾਈਮ ਨਾਕਾਮ ਹੋਈ ਆ ਕਿ ਜਿਹੜੀ ਪ੍ਰਾਈਵੇਟ ਘਰਾਣਿਆਂ ਨੂੰ ਬੜਤ ਦੇਣ ਲਈ ਆਪਣਾ ਮਹਿਕਮਾ ਖਤਮ ਕਰ ਰਹੀ ਆ, ਤੇ ਜਦੋਂ ਮਹਿਕਮਾ ਖਤਮ ਹੋ ਜੂਗਾ ਤੇ ਜਿਹੜੀ ਪਬਲਿਕ ਅਸੀਂ ਸਰਵੈਂਟ ਢੋਨੇ ਆ, ਉਹ ਪਬਲਿਕ ਨੂੰ ਇਹ 'ਚ ਸਹੂਲਤਾਂ ਨਹੀਂ ਮਿਲਣਗੀਆਂ ਪ੍ਰਾਈਵੇਟ ਘਰਾਣਿਆਂ 'ਚ। ਇਹ ਚੀਜ਼ਾਂ ਵਾ, ਇਹਦਾ ਅਸੀਂ ਵਿਰੋਧ ਕਰਾਂਗੇ।
ਆਮ ਲੋਕਾਂ ਨੂੰ ਕੀ ਕਹੋਗੇ ਜੀ ਜਿਨ੍ਹਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ? ਲਾਸਟ ਦੇ ਵਿੱਚ, ਅੰਤ ਦੇ ਵਿੱਚ ਆਮ ਲੋਕਾਂ ਨੂੰ ਕੀ ਕਹੋਗੇ ਜੀ?
ਬਿਲਕੁਲ ਜੀ, ਲੋਕ ਸਾਡੇ ਨਾਲ ਆ, ਸਾਡਾ ਬਹੁਤ ਸਾਥ ਦੇ ਦਿੰਦੇ ਆ। ਅਸੀਂ ਤੁਹਾਨੂੰ ਪਹਿਲਾਂ ਵੀ ਗੱਲ ਚੁੱਕੀ, ਅਸੀਂ ਪਹਿਲਾਂ ਹੀ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਕਿ ਅਠਾਈ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਡੀਆਂ ਬੱਸਾਂ ਬੰਦ ਰਹਿਣਗੀਆਂ। ਪਰ ਜਿਹੜੀ ਇਹ ਖੱਜਲ ਖੁਆਰੀ ਆ, ਇਹ ਸਰਕਾਰ ਨੇ ਕਰਾਈ ਆ ਕਿ ਸਾਡੇ ਘਰਾਂ 'ਚ ਰੇਡ ਨਾ ਕਰਦੇ ਤੇ ਆਪਣੀ ਸ਼ਾਂਤੀਮਈ ਬੱਸਾਂ ਚੱਲਦੀਆਂ ਰਹਿਣੀਆਂ ਸੀ। ਬੱਸਾਂ ਬੰਦ ਕਰਾਉਣ 'ਚ ਸਰਕਾਰ ਦਾ ਹੱਥ ਆ। ਸਰਕਾਰ ਨਾ ਰੇਡ ਕਰਾਉਂਦੀ ਤੇ ਬੱਸਾਂ ਨਾ ਬੰਦ ਹੁੰਦੀਆਂ। ਸਾਡੀ ਕੋਈ ਮਨਸ਼ਾ ਨਹੀਂ ਸੀ ਹੜਤਾਲ ਕਰਨ ਦੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਅ, ਬਾਈ ਵਿਕਰਮ ਸਿੰਘ ਤੇ ਜਿਨ੍ਹਾਂ ਨੇ ਅ, ਪੰਜਾਬ ਰੋਡਵੇਜ਼ ਦੇ ਵਿਭਾਗ ਦੇ ਵਿੱਚ ਕਿਲੋਮੀਟਰ ਅ, ਕਿਲੋਮੀਟਰ ਤਹਿਤ ਸਕੀਮ ਤਹਿਤ ਜਿਹੜੀਆਂ ਬੱਸਾਂ ਨੇ ਉਹ ਪੈ ਰਹੀਆਂ ਨੇ, ਜਿਸ ਦਾ ਇਹਨਾਂ ਨੇ ਵਿਰੋਧ ਕੀਤਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਬਿਆਨ ਕਰੇਗਾ। ਫਿਲਹਾਲ ਇਹਨਾਂ ਨੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਚੱਕੇ ਜਾਮ ਕਰ ਦਿੱਤੇ ਨੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਕਿਲੋਮੀਟਰ ਸਕੀਮ ਤਹਿਤ ਪੈ ਰਹੀਆਂ ਬੱਸਾਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।